ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡਾ? ਇਸ ਵੀਡੀਓ 'ਚ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਸਭ ਨੇ ਆਪਾਂ ਸੁਣਿਆ ਵਰਤਮਾਨ 'ਚ ਜੀਓ, ਫਿਊਚਰ ਬਾਰੇ ਸੋਚੋ ਨਾ, ਪਾਸਟ ਨੂੰ ਭੁੱਲ ਜਾਓ। ਪਰ ਜਿਹੜਾ ਪ੍ਰੈਕਟੀਕਲ ਹੋਣਾ ਹੁੰਦਾ ਨਾ, ਉੱਥੇ ਫਿਲਾਸਫੀਕਲ ਗੱਲਾਂ ਫੇਲ ਹੋ ਜਾਂਦੀਆਂ। ਮੈਨੂੰ ਸਭ ਤੋਂ ਵੱਡੀ ਸਮੱਸਿਆ ਕੀ ਲੱਗਦੀ ਆ ਕਿ ਜਿਹੜਾ ਇਨਸਾਨ ਦਾ ਸਭ ਤੋਂ ਪਹਿਲਾ ਗੁਣ ਹੋਣਾ ਚਾਹੀਦਾ, person to person direct communication. ਨਾ ਕਵਿਤਾਵਾਂ ਦੀ ਲੋੜ, ਨਾ ਕਹਾਣੀਆਂ ਦੀ ਲੋੜ, ਨਾ ਚੁਟਕਲਿਆਂ ਦੀ ਲੋੜ, ਸਿੱਧੀ ਜਿਹੜੀ ਗੱਲ ਕਹਿਣੀ ਬਈ ਮੈਂ ਐਦਾਂ ਚਾਹੁੰਦਾ, ਤੂੰ ਐਦਾਂ ਕਰ ਸਕਦਾ, ਅਗਲਾ ਕਹੇ ਨਹੀਂ ਕਰ ਸਕਦਾ ਜਾਂ ਅਗਲਾ ਕਹੇ ਹਾਂ ਕਰ ਸਕਦਾ। ਇਹ ਸੀ ਪ੍ਰਾਇਮਰੀ ਕਮਿਊਨੀਕੇਸ਼ਨ ਮਨੁੱਖ ਦੀ ਜਿਹੜੀ ਡਾਇਰੈਕਟ ਸੀਗੀ। ਜਿੰਨੀਆਂ ਐਪਸ ਜ਼ਿਆਦਾ ਆ ਗਈਆਂ, ਜਿੰਨਾ ਇੰਟਰਨੈਟ ਜ਼ਿਆਦਾ ਆ ਗਿਆ, ਤੁਹਾਨੂੰ ਦੱਸਾਂ ਫੇਸਬੁੱਕ ਤੇ ਸੌ ਦੋ ਸੌ ਬੰਦੇ ਮੈਨੂੰ ਪਿਆਰ ਕਰਦੇ ਆ, ਆਪਣਾ ਸਮਝ ਗਏ। ਪਰ ਉਹ ਪਿਆਰ ਮਾਰਕ ਜ਼ਕਰਬਰਗ ਦਾ ਜਿਹੜਾ ਸਰਵਰਾਂ ਦਾ ਖੇਤ ਬੀਜਿਆ ਨਾ, ਉਹਦੀਆਂ ਕਿਤੇ ਹਾਰਡ ਡਰਾਈਵਾਂ ਤੇ ਪਿਆ, ਮੇਰੇ ਤੱਕ ਨਹੀਂ ਪਹੁੰਚਿਆ। ਠੀਕ ਹੈ ਜੀ। ਹੁਣ ਇਹ ਗੱਲ ਮੈਂ ਕਿਉਂ ਦੱਸਣ ਲੱਗਿਆ, ਗੱਲ ਫੇਰ ਉਸੇ ਪ੍ਰੈਜ਼ੈਂਟ ਤੇ ਫਿਊਚਰ ਤੇ ਆਣਾ। ਇੱਕ ਆਹ ਟਰੇ ਆ, ਇਹ 'ਚ ਮੈਂ ਲੋਕਾਂ ਵਾਂਗੂ ਦਿਨ ਗਿਣੇ ਨਵੇਂ ਸਾਲ ਦੇ ਕਿ ਅੱਜ ਇੱਕ ਦਿਨ ਹੋ ਗਿਆ, ਅੱਜ ਦੋ ਦਿਨ ਹੋ ਗਏ, ਅੱਜ ਤਿੰਨ ਦਿਨ ਹੋ ਗਏ, ਏਦਾਂ ਕਰਕੇ ਵੀਹ ਦਿਨ ਗਿਣ ਲਏ ਇਹਦੇ ਤੇ ਮੈਂ। ਇਹ ਵੀ ਟਰੇ ਆ, ਵੀਹ ਦਿਨ ਇਹਦੇ ਤੇ ਗਿਣੇ ਨੇ, ਇਹ ਦੋਨਾਂ ਤੇ ਵੀਹ ਵੀਹ ਦਿਨ ਗਿਣੇ ਨੇ, ਪਰ ਫਰਕ ਕਿੱਥੇ ਆ? ਇਹਦੇ ਵਿੱਚ ਫਿਊਚਰ ਕ੍ਰੀਏਟ ਕਰਨ ਦੀ ਸ਼ਮਤਾ ਸੀ ਕਿਉਂਕਿ ਇਹਦੇ 'ਚ ਸੀਡ ਪਾਏ ਹੋਏ ਸੀ, ਇਹਦੇ 'ਚ ਸੀਡ ਨਹੀਂ ਪਾਏ ਹੋਏ ਸੀ। ਸੋ ਭਾਵੇਂ ਵੀਹ ਦਿਨ ਗਿਣ ਲਾ ਹੁਣ, ਭਾਵੇਂ ਸੌ ਦਿਨ ਗਿਣ ਲਾ, ਇਹਦੇ 'ਚੋਂ ਕੁਝ ਨਹੀਂ ਉੱਗਣਾ। ਉੱਗਣਾ ਉਹੀ ਆ ਜਿਹਦੇ ਸੀਡ ਪਾਏ ਨੇ। ਸੋ ਜੇ ਤੁਹਾਡਾ ਕੁਝ ਬੀਜਿਆ ਨਹੀਂ ਉੱਗਿਆ ਨਾ, ਤਾਂ ਸਮਝ ਲਓ ਤੁਸੀਂ ਸੀਡ ਵੀ ਨਹੀਂ ਪਾਏ। ਐਵੇਂ ਨਾ ਦੋਸ਼ ਦੂਸਰਿਆਂ ਨੂੰ ਦਿੰਦੇ ਰਿਹਾ ਕਰੋ। ਇਹ ਗੱਲ ਕਿਉਂ ਕਹਿ ਰਿਹਾ ਹਾਂ? ਜਿਨ੍ਹਾਂ ਲੋਕਾਂ ਲਈ ਜਦੋਂ ਮੈਂ ਅਵੇਲੇਬਲ ਸੀ, ਉਹ ਕਹਿੰਦੇ ਵਿਹਲਾ ਆ, ਨਿਕੰਮਾ ਆ, ਇਹਨੂੰ ਤਾਂ ਕੋਈ ਕੰਮ ਹੀ ਨਹੀਂ ਆਉਂਦਾ ਤੇ ਅਨਪ੍ਰੋਫੈਸ਼ਨਲ ਆ। ਹੌਲੀ ਹੌਲੀ ਉਹ ਗੱਲਾਂ ਸੁਣ ਸੁਣ ਕੰਨ ਪੱਕ ਗਿਆ, ਮੈਂ ਦੂਰ ਹੁੰਦਾ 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 ਦੂਰ ਹੋ ਗਿਆ। ਜਿਹੜਾ ਉਦੋਂ ਬੀਜਣਾ ਸੀ, ਅੱਜ ਅੱਜ ਕ੍ਰੀਏਟ ਹੋਇਆ ਵਾ ਹੋਣਾ ਸੀ, ਉਹ ਬੀਜਿਆ ਹੀ ਨਹੀਂ ਤਾਂ ਕ੍ਰੀਏਟ ਕਿੱਥੋਂ ਹੋਣਾ? ਠੀਕ ਹੈ ਜੀ।
ਸੋਸ਼ਲ ਸਰਕਲ ਬਣਾਉਣ ਲਈ ਵੀ ਮੈਂ ਇਨੀਸ਼ੀਏਟਿਵ ਲਿਆ ਸੀ, ਜਾ ਕੇ ਲੋਕਾਂ ਦੀਆਂ ਡੋਰਬੈਲ ਵੀ ਕੀਤੀਆਂ, ਜਿੱਦਾਂ ਟੈਲੀ ਮਾਰਕੀਟਿੰਗ ਵਾਲੇ ਕਰਦੇ ਹੁੰਦੇ ਆ। ਪਰ ਟੈਲੀ ਮਾਰਕੀਟਿੰਗ ਵਾਲਿਆਂ ਦੇ ਮੱਥੇ ਤੇ ਕੋਈ ਟ੍ਰੈਸਪਾਸਰ ਨਹੀਂ ਲਿਖਦਾ। ਜੀਸਸ ਦੇ ਕਾਇਦੇ ਫੜ ਕੇ ਕੋਈ ਡੋਰਬੈਲ ਕਰਦਾ, ਉਹਦੇ ਮੱਥੇ ਤੇ ਕੋਈ ਟ੍ਰੈਸਪਾਸਰ ਨਹੀਂ ਲਿਖਦਾ। ਮੈਂ ਆਪਣੇ ਸ਼ਹਿਰ ਦੇ ਲੋਕਲਸ ਨਾਲ ਕਨੈਕਟ ਕਰਨ ਗਿਆ ਸੀ, ਮੇਰੇ ਮੱਥੇ ਤੇ ਟ੍ਰੈਸਪਾਸਰ ਲਿਖ ਕੇ ਘਰੇ ਭੇਜਿਆ। ਸੋ ਮੈਂ ਨਹੀਂ ਆਪਣੇ ਵੱਲੋਂ ਕਿਸੇ ਤੇ ਵੀ ਜਾ ਸਕਦਾ। ਜੇ ਕਿਸੇ ਨੇ ਮੇਰੇ ਕੋਲ ਆਣਾ, ਉਹਨੂੰ ਮੈਨੂੰ ਨੋਟੀਫਾਈ ਕਰਨਾ ਪਊਗਾ। ਅੱਜ ਇੱਕ ਨਾ ਇੱਥੇ ਡਰਾਈਵਰ ਘਰ ਦੇ ਨਾਲ ਪੁੱਲ ਕਰਕੇ ਖੜਾ ਸੀ, ਮੈਂ ਕੈਮਰਾ ਵੇਖੀ ਜਾ ਰਿਹਾ ਸੀ। ਮੈਂ ਦੇਖਿਆ ਕੋਈ ਡਿਲੀਵਰੀ ਡਰਾਈਵਰ ਹੋਊਗਾ, ਇੰਨੀਆਂ ਆਨਲਾਈਨ ਕੰਪਨੀਆਂ ਆ, ਕੋਈ ਫੂਡ ਡਿਲੀਵਰ ਕਰ ਰਿਹਾ, ਕੋਈ ਐਮਾਜ਼ੋਨ ਦੀਆਂ ਡਿਲੀਵਰੀ ਕਰ ਰਿਹਾ, ਕਿੰਨੀਆਂ ਹੋਰ ਆਨਲਾਈਨ ਸ਼ਾਪਿੰਗ ਆ, ਰਾਈਟ? ਮੈਂ ਗਿਆ, ਵੈਸੇ ਮੈਂ ਪੁੱਛਿਆ ਵੀ ਬਈ ਮੇਰੇ ਲਈ ਆ ਕੁਛ, ਕਿਉਂਕਿ ਮੈਂ ਵੀ ਆਨਲਾਈਨ ਆਰਡਰ ਕੀਤੇ ਵੇਟ ਕਰ ਰਿਹਾ ਸੀ। ਕਹਿੰਦਾ ਨਹੀਂ। ਮੈਂ ਆਖਿਆ ਭਈ ਕਿਸੇ ਨੇ ਰਾਈਡ ਦੇਣ ਵੀ ਆਉਣਾ ਸੀ ਮੈਨੂੰ, ਤੇ ਮੈਂ ਉਹ ਵੀ ਉਡੀਕ ਰਿਹਾ। ਕਹਿੰਦਾ ਨਹੀਂ ਨਹੀਂ, ਮੈਂ ਤੇ ਉਹੀ ਖੜਾ। ਮੈਂ ਠੀਕ ਹੈ, ਤੂੰ ਖੜਾ ਰਹਿ ਫੇ, ਮੈਂ ਕੈਮਰੇ 'ਚ ਵੇਖੀ ਜਾਂਦਾ ਤੈਨੂੰ, ਤੂੰ ਵੀ ਖੜਾ ਰਹਿ, ਤੇਰੀ ਡਿਊਟੀ ਖੜਾ ਰਹਿਣਾ ਹੈ ਤਾਂ ਤੂੰ ਖੜਾ ਰਹਿ, ਮੇਰੀ ਡਿਊਟੀ ਕੈਮਰਾ ਵੇਖਣਾ, ਮੈਂ ਕੈਮਰਾ ਵੇਖੀ ਜਾਂਦਾ, ਰਾਈਟ? ਕੁਝ ਨਹੀਂ ਹੋਇਆ। ਅੱਛਾ, ਉਹ ਡਿਲੀਵਰ ਕੁਝ ਨਹੀਂ ਕੀਤਾ, ਦੋ ਮਿੰਟ ਖੜਿਆ, ਚਲਿਆ ਗਿਆ। ਨਾ ਉਹਨੂੰ ਕੋਈ ਇਦਾਂ ਦਾ ਸੀਗਾ ਵੀ ਉਹ ਗੱਡੀ ਚੈੱਕ ਕੀਤੀ ਜਾਂ ਕੋਈ ਟਾਇਰ ਪ੍ਰੈਸ਼ਰ, ਕੁਝ ਵੀ ਨਹੀਂ, ਬਸ ਆਇਆ ਬੈਠਿਆ, ਫੋਨ ਵੀ ਨਹੀਂ ਕਰ ਰਿਹਾ ਸੀ। ਐਨੀਵੇਜ਼, ਮਤਲਬ ਜੇ ਮੇਰੇ ਲਈ ਕੁਝ ਕਮਿਊਨੀਕੇਸ਼ਨ ਨਹੀਂ ਹੈ ਤਾਂ ਸੌ ਜਾਣੇ ਆਂਦੇ ਗੁਜ਼ਰਦੇ ਆ, ਮੈਨੂੰ ਉਹਨਾਂ ਦੇ ਬਾਰੇ ਕੋਈ ਕੇਅਰ ਨਹੀਂ ਹੈਗੀ, ਰਾਈਟ? ਐਜ਼ ਲੌਂਗ ਐਜ਼ ਉਹ ਕੈਨੇਡਾ ਦੇ ਕਾਨੂੰਨ ਤੇ ਸਿਟੀ ਦੇ ਕਾਨੂੰਨ ਫੋਲੋ ਕਰਦੇ ਆ। ਮੈਂ ਨਹੀਂ ਬੁਲਾਈ ਪੁਲਿਸ ਕੇ ਜੀ ਟ੍ਰੈਸਪਾਸਿੰਗ ਕਰ ਰਿਹਾ, ਕਿਉਂਕਿ ਬਿਨਾਂ ਰੀਜ਼ਨ ਮੈਂ ਕਿਸੇ ਤੇ ਕਿਸੇ ਦੇ ਮੱਥੇ ਤੇ ਕਿਉਂ ਸਟਿੱਕਰ ਲਾਵਾਂ? ਪਰ ਮੈਂ ਉਹਨੂੰ ਪੁੱਛਿਆ ਜ਼ਰੂਰ ਜਾ ਕੇ ਕਿ ਕੁਝ ਮੇਰੇ ਲਈ ਹੈ ਕੁਝ ਕੰਸਰਨ? ਕਹਿੰਦਾ ਨਹੀਂ, ਗੱਲ ਖਤਮ। ਸੋ ਕਹਿਣ ਦਾ ਮਤਲਬ ਕ੍ਰੀਏਟ ਕਰਨ ਦੀ, ਜਦੋਂ ਮੈਂ ਬਿਜ਼ਨਸ ਲਈ ਗਿਆ, ਮੇਰੇ ਕੋਲ ਕੰਪਨੀ ਸੀਗੀ ਰਜਿਸਟਰਡ ਇੱਕ ਨੰਬਰ ਦੀ, ਸਾਰੇ ਡਾਕੂਮੈਂਟਸ T one return, payroll, W C B, each and every single government document. ਮੈਂ ਕਿਹਾ ਮੈਨੂੰ ਦੋ ਅਪ੍ਰੈਂਟਿਸ ਦੇ ਦਿਓ। ਆ ਪੂਰਾ ਸ਼ਹਿਰ ਐਡਮਿੰਟਨ ਪੜ੍ਹਿਆ ਲਿਖਿਆ ਦਾ ਆ, ਸਾਰੇ ਇਹਨਾਂ ਦੇ ਲੀਡਰ ਕਹਿ ਰਹੇ ਸਾਡੇ ਕੋਲ ਸਕਿਲਡ ਵਰਕਰ ਦੀ ਕਮੀ ਆ। ਮੈਂ ਕਿਹਾ ਮੈਨੂੰ ਦੋ ਅਪ੍ਰੈਂਟਿਸ ਦਿਓ, ਮੈਂ ਉਹਨਾਂ ਨੂੰ ਟ੍ਰੇਨ ਕਰਾਂਗਾ। ਇਹ ਦੋ ਹਜ਼ਾਰ ਉੱਨੀ ਚ ਕਿਹਾ, ਦੋ ਹਜ਼ਾਰ ਵੀਹ ਚ ਕਿਹਾ, ਦੋ ਹਜ਼ਾਰ ਇੱਕੀ ਚ ਕਿਹਾ, ਬਾਈ, ਤੇਈ, ਚੌਵੀ ਚ ਕਿਹਾ। ਕੰਟੀਨਿਊਸ ਐਡ ਆਪਣੀ ਵੈਬਸਾਈਟ ਤੇ ਚੱਲਦੀ ਰਹੀ ਆ, ਲਿੰਕਡਇਨ ਤੇ ਚੱਲਦੀ ਰਹੀ ਆ। ਕਿਸੇ ਨੇ ਨਹੀਂ ਹਾਮੀ ਭਰੀ ਕਿ ਮੈਂ ਅਪ੍ਰੈਂਟਿਸ ਹੋਣ ਨੂੰ ਤਿਆਰ ਹਾਂ। ਕਿਉਂ? ਫਾਰਮ ਭਰਨਾ ਤਾਂ ਕਿਸੇ ਨੂੰ ਆਉਂਦਾ ਨਹੀਂ ਹੈ। ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਜੇ ਇਹ ਫੈਡਰਲ ਚੋਣਾਂ ਕੰਜ਼ਰਵੇਟਿਵ ਜਿੱਤ ਗਏ ਔਰ ਤੁਹਾਡੇ ਤੇ ਨਾ ਕੰਪਲਾਈਂਸ ਮੋਨੀਟਰਿੰਗ ਥੋੜੀ ਜਿਹੀ ਵੀ ਟਾਈਟ ਕਰਤੀ, ਤੁਹਾਡੀ ਸੱਠ ਪਰਸੈਂਟ ਵਰਕਫੋਰਸ ਨੂੰ ਵਰਕ ਸਾਈਟਾਂ ਛੱਡ ਕੇ ਭੱਜਣਾ ਪਿਆ ਕਰਨਾ। ਇਹਨਾਂ ਨੂੰ ਤਾਂ ਕਹਿ ਦਿਓ ਇੰਸਪੈਕਟਰ ਆ ਗਿਆ ਤਾਂ ਟੂਲ ਛੱਡ ਕੇ ਭੱਜ ਜਾਂਦੇ ਇਹ। ਜੇ ਕੋਈ ਬੰਦਾ ਇਹਨਾਂ ਕੋਡ ਬੁੱਕ ਦੇ ਸਹਾਰੇ ਤੁਹਾਡੇ ਕੰਪਲਾਈਂਸ ਮੋਨੀਟਰਿੰਗ ਆਫੀਸਰਾਂ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨ ਯੋਗ ਹੈਗਾ, ਉਹਨੂੰ ਤੁਸੀਂ ਬਿਜ਼ਨਸ ਚੋਂ ਬਾਹਰ ਕੱਢ ਕੇ ਬਿਠਾ ਦਿੰਦੇ ਹੋ ਔਰ ਉਹਦਾ ਨੁਕਸ ਵੀ ਉਹਦੇ ਮੱਥੇ ਤੇ ਹੀ ਜੜਦੇ ਹੋ। ਐ ਮੈਂ ਪੁੱਛਿਆ ਸੀ ਤੁਹਾਡੇ ਲੀਡਰਾਂ ਨੂੰ ਕਿ ਜੇ ਐਡਮਿੰਟਨ 'ਚ ਪੰਜਾਬੀ ਜਾਂ ਹਿੰਦੀ ਜਾਂ ਪੂਰੇ ਇੰਡੀਆ 'ਚੋਂ ਮੈਨੂੰ ਲਿਸਟ ਦੇ ਦਿਓ ਕਿੰਨੇ ਅਪ੍ਰੈਂਟਿਸ ਤੁਹਾਡੇ ਰਜਿਸਟਰਡ ਹੈ ਸਕਿਲਡ ਵਰਕਫੋਰਸ 'ਚ, ਡਾਟਾ ਕੱਢ ਕੇ ਦਿਓ ਮੈਨੂੰ ਪਤਾ ਲੱਗੇ ਤੁਸੀਂ ਕਰਦੇ ਕੀ ਪਏ ਆ। ਗੱਲਾਂ ਮਾਰਨਾ ਯਾਰ ਕੀ ਹੋਣਾ, ਗੱਲਾਂ ਮਾਰੀ ਜਾਂਦੇ ਆ ਪਿਛਲੇ ਚਾਰ ਸਾਲਾਂ ਦੀਆਂ, ਬੰਦੇ ਨੂੰ ਖਿਝ ਆ ਜਾਂਦੀ ਗੱਲਾਂ ਸੁਣ ਸੁਣ ਕੇ। ਆ ਆ ਆ ਤੁਹਾਡੀਆਂ ਗੱਲਾਂ ਦਾ ਰਿਜ਼ਲਟ। ਜਦ ਬੀਜਿਆ ਕੁਛ ਨਹੀਂ ਨਿਕਲੇਗਾ ਕੀ? ਜੇ ਕੁਛ ਬੀਜਿਆ ਹੁੰਦਾ ਤੇ ਇਹ ਆਉਂਦਾ। ਇੰਨੀ ਪ੍ਰੈਕਟੀਕਲ ਐਗਜ਼ਾਮਪਲ ਇਹ ਕੁਦਰਤ ਚ ਐਗਜ਼ਿਸਟ ਕਰਦੀਆਂ। ਅਸੀਂ ਖੇਤੀਬਾੜੀ ਕਰਕੇ ਇੱਥੇ ਤੱਕ ਪਹੁੰਚੇ ਹੋਏ ਹਾਂ, ਗੱਲਾਂ ਕਰਕੇ ਨਹੀਂ। ਗੱਲਾਂ ਕਰਕੇ ਪਹੁੰਚੇ ਹੋਏ ਹੁੰਦੇ ਫਿਰ ਇਹਨਾਂ ਚੀਜ਼ਾਂ ਬਾਰੇ ਨਹੀਂ ਸੀ ਪਤਾ ਹੋਣਾ, ਕੁਝ ਕ੍ਰੀਏਟ ਕਰਨਾ ਨਹੀਂ ਸੀ ਆਉਣਾ। ਹੁਣ ਜਿਹੜੇ ਮੈਨੂਅਲ ਟਰਾਂਸਫਾਰਮਰ ਹੁੰਦੇ ਨਾ ਬਾਈਂਡਿੰਗ ਵਾਲੇ, ਮਾਲਪੁਰ ਉਹ ਸ਼ੁਰੂ ਕੀਤੇ ਸੀ। ਪਰ ਏਦਾਂ ਇਨਡਾਇਰੈਕਟ ਗੱਲਾਂ ਨੂੰ ਮੈਂ ਜਵਾਬ ਦੇ ਸਕਦਾ, ਪਰ ਜੋ ਤੁਸੀਂ ਐਕਸਪੈਕਟ ਕਰਦੇ ਆ ਉਹ ਬਿਲਕੁਲ ਨਹੀਂ ਕਰ ਸਕਦਾ। ਉਹਦੇ ਲਈ ਤੁਹਾਨੂੰ ਚੱਲ ਕੇ ਆਉਣਾ ਪਊਗਾ, ਬਹਿ ਕੇ ਪਹਿਲਾਂ ਡਿਸਕਸ਼ਨ ਕਰਨੀ ਪਊਗੀ, ਉਸ ਤੋਂ ਬਾਅਦ ਦਰਵਾਜ਼ੇ ਖੁੱਲਣਗੇ ਜਿਹੜੇ ਵੀ ਖੁੱਲਣਗੇ, ਪਹਿਲੋਂ ਨਹੀਂ ਖੁੱਲ ਸਕਦੇ। ਇੱਦਾਂ ਡਰਾਈਵਰ ਬਾਹਰ ਖੜ ਖੜ ਕੇ ਭਾਵੇਂ ਰੋਜ਼ ਜਾਈ ਜਾਣ, ਮੈਨੂੰ ਕੀ ਉਹਦੇ ਨਾਲ। ਪੰਜਾਹ ਆਹ ਹੁਣ ਹੁਣ ਵੀ ਮੈਂ ਕੈਮਰਾ ਦੇਖ ਰਿਹਾ, ਪੰਜਾਹ ਤਾਂ ਹੁਣ ਖੜ ਕੇ ਚੱਲ ਗਏ ਨੇ। Do I care? No. Someone should ring the bell or text me on the phone. Otherwise, do not even try. Why you waste your time and my time without reason? Then blame me. No. If I have committed to some person, come forward and say that I committed to you. I have no commitment with any of the political parties, with any of the organization or corporation. If I have commitment, I have with myself or few people that are connected with me from day to day, whom I can call. Doesn't matter ਕਿ ਉਹ ਕਿੰਨੀ ਦੂਰ ਦੇ ਰਿਸ਼ਤੇਦਾਰ ਹੈ। ਜਿਹਨੂੰ ਮੈਂ ਕਾਲ ਨਹੀਂ ਕਰ ਸਕਦਾ ਉਹ ਉਹਦੀ ਨੇੜੇ ਦੀ ਰਿਸ਼ਤੇਦਾਰੀ ਕਾਹਦੀ? ਜਿਹਨੂੰ ਮੈਂ ਕਾਲ ਕਰ ਸਕਦਾ ਉਹ ਤਾਂ ਮੇਰੇ ਲਈ ਕੁਛ ਹੈਗਾ, ਜਿਹਦਾ ਮੇਰੇ ਕੋਲ ਫੋਨ ਨੰਬਰ ਵੀ ਨਹੀਂ ਉਹਨਾਂ ਨਾਲ ਮੇਰੀ ਕਾਹਦੀ ਰਿਸ਼ਤੇਦਾਰੀ ਹੈ? ਸਮਝਦੇ ਹੋ? ਸੋ ਜ਼ਿਆਦਾ ਤੁਸੀਂ ਅਟੈਂਪਟ ਹੀ ਨਾ ਕਰਿਆ ਕਰੋ, ਕਿਉਂ ਪਰੇਸ਼ਾਨ ਕਰਦੇ ਹੋ? ਮੈਂ ਪੰਜਾਹ ਵਾਰ ਤੇ ਕਹਿ ਚੁੱਕਿਆ, ਤੁਸੀਂ ਮੈਨੂੰ ਤੇ ਆਪਣਾ ਕੰਮ ਕਰਨ ਦਿਓ ਘੱਟੋ ਘੱਟ। ਤੁਸੀਂ ਗੱਪਾਂ ਮਾਰਨੀਆਂ ਗੱਪਾਂ ਕੁੱਟੀ ਜਾਓ, ਮੈਨੂੰ ਆਪਣਾ ਕੰਮ ਕਰਨ ਦਿਆ ਕਰੋ।
ਮੈਂ ਰੋਟੀ ਆਪ ਪਕਾ ਕੇ ਖਾਣੀ ਹੁੰਦੀ ਆ ਆਪਣੇ ਹਿਸਾਬ ਨਾਲ, ਆਪਣੇ ਛੋਟੇ ਛੋਟੇ ਕੰਮ ਕਰਨੇ ਹੁੰਦੇ। ਤੁਸੀਂ ਐਵੇਂ ਕਲੂਲੈਸ ਸਾਰਾ ਦਿਨ ਵੇਸਟ ਕਰ ਦਿੰਦੇ ਆ। ਸੋ ਇਸ ਵੀਡੀਓ ਦਾ ਕੋਈ ਗੁੱਸਾ ਨਹੀਂ ਰੱਖੋ, ਮੈਂ ਉਹੀ ਦੱਸ ਰਿਹਾ ਵੀ ਮੇਰੇ ਟਾਈਮ ਨੂੰ ਛੱਡੋ, ਆਪਣਾ ਤੇ ਨਾ ਖਰਾਬ ਕਰੋ। Why you even try if you are not willing to do what is required to do, right? So this video is just a reflection. Thank you.